ਕੇਂਦਰ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਸਵਾਲ ਚੁੱਕਣ ਵਾਲੇ ਮਸ਼ਹੂਰ Youtuber ਧਰੁਵ ਰਾਠੀ ਦੀਆਂ ਮੁਸ਼ਕਲਾਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ। ਇਸ ਤਰੀਕੇ ਦੀਆਂ ਚਰਚਾਵਾਂ ਸੋਸ਼ਲ ਮੀਡੀਆ ਦੇ ਉੱਤੇ ਫੈਲੀਆਂ ਹੋਈਆਂ ਨੇ। ਦਰਅਸਲ ਮਹਾਰਾਸ਼ਟਰ ਸਾਈਬਰ ਸੈੱਲ ਨੇ ਜਾਲੀ ਖਬਰਾਂ ਦੇ ਨਾਲ ਸੰਬੰਧਿਤ ਇੱਕ ਮਾਮਲੇ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਹੈ। ਇਹ ਐਫ ਆਈ ਆਰ ਸਿੱਧੇ ਤੌਰ ਦੇ ਉੱਤੇ ਧਰੁਵ ਰਾਠੀ ਦੇ ਵਿਰੁੱਧ ਨਹੀਂ, ਸਗੋਂ ਉਸ ਦੇ ਨਾਂ ਦੇ ਉੱਤੇ ਚੱਲ ਰਹੇ ਇੱਕ ਪੈਰੋਡੀ ਅਕਾਊਂਟ, ਜਿਸ ਨੂੰ ਫਰਜ਼ੀ ਅਕਾਊਂਟ ਜਾਂ ਫੈਨ ਅਕਾਊਂਟ ਵੀ ਕਿਹਾ ਜਾ ਸਕਦਾ ਹੈ, ਉਸ ਦੇ ਸਬੰਧ ਦੇ ਵਿੱਚ ਦਰਜ ਕੀਤੀ ਗਈ ਹੈ। ਇਹ ਕਾਰਵਾਈ ਲੋਕ ਸਭਾ ਸਪੀਕਰ ਓਮ ਬਿਰਲਾ ਦੀ ਧੀ ਦੇ ਬਾਰੇ ਗਲਤ ਜਾਣਕਾਰੀ ਫੈਲਾਉਣ ਦੇ ਮਾਮਲੇ 'ਚ ਹੋਈ ਹੈ। ਪੁਲਿਸ ਦਾ ਕਹਿਣਾ ਹੈ ਕਿ ਉਹ ਜਾਂਚ ਕਰਨਗੇ ਕਿ ਧਰੁਵ ਰਾਠੀ ਦਾ ਇਸ ਦੇ ਨਾਲ ਕੋਈ ਸਬੰਧ ਹੈ ਜਾਂ ਫਿਰ ਨਹੀਂ ਹੈ। ਦੱਸ ਦਈਏ ਕਿ ਪਿਛਲੇ ਲੰਮੇ ਸਮੇਂ ਤੋਂ ਧਰੁਵ ਰਾਠੀ, ਜੋ ਕਿ ਹਰਿਆਣਾ ਦੇ ਨਾਲ ਸੰਬੰਧਿਤ ਹੈ ਪਰ ਫਿਲਹਾਲ ਦੇ ਲਈ ਉਹ ਜਰਮਨੀ ਦੇ ਵਿੱਚ ਪੱਕੇ ਤੌਰ ਦੇ ਉੱਤੇ ਰਹਿ ਰਿਹਾ ਹੈ, ਉਹ ਲਗਾਤਾਰ ਕੇਂਦਰ ਸਰਕਾਰ ਦੀਆਂ ਨੀਤੀਆਂ, ਕੇਂਦਰ ਸਰਕਾਰ ਦੇ ਕੰਮਾਂ ਦੇ ਉੱਤੇ ਸਵਾਲ ਚੁੱਕਦਾ ਰਹਿੰਦਾ ਹੈ ਤੇ ਆਲੋਚਨਾ ਕਰਦਾ ਰਹਿੰਦਾ ਹੈ, ਜਿਸ ਕਰਕੇ ਰਾਈਟ ਵਿੰਗ ਤੇ ਲੈਫਟ ਵਿੰਗ ਦੇ ਲੋਕ ਵੱਖੋ ਵੱਖਰੇ ਤਰੀਕਿਆਂ ਦੇ ਨਾਲ ਉਸ ਦੀਆਂ ਗੱਲਾਂ ਦੇ ਉੱਤੇ ਪ੍ਰਤੀਕਿਰਿਆ ਦਿੰਦੇ ਆ। ਜਿਹੜੇ ਲੋਕ ਸਰਕਾਰ ਦੇ ਹੱਕ ਦੇ ਵਿੱਚ ਬੋਲਦੇ ਆ, ਉਹਨਾਂ ਨੂੰ ਹਮੇਸ਼ਾ ਧਰੁਵ ਰਾਠੀ ਦੀਆਂ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ ਜਾਂ ਜਿਹੜੀਆਂ ਉਹਦੀਆਂ ਆਲੋਚਨਾ ਭਰੀਆਂ ਵੀਡੀਓਜ਼ ਹੁੰਦੀਆਂ ਨੇ, ਉਹਨਾਂ ਦੇ ਉੱਤੇ ਇਤਰਾਜ਼ ਹੁੰਦਾ ਹੈ, ਪਰ ਜਿਹੜੇ ਲੈਫਟ ਵਿੰਗਰ ਨੇ ਉਹ ਹਰ ਵਾਰ ਧਰੁਵ ਰਾਠੀ ਦੀ ਇਸ ਪੂਰੀ ਰਿਸਰਚ ਕਰਕੇ ਤਿਆਰ ਕੀਤੀਆਂ ਗਈਆਂ ਵੀਡੀਓਜ਼ ਦੀ ਪ੍ਰਸ਼ੰਸਾ ਕਰਦੇ ਨੇ। ਤੇ ਪਿਛਲੇ ਲੋਕ ਸਭਾ ਚੋਣਾਂ ਦੇ ਵਿੱਚ ਧਰੁਵ ਰਾਠੀ ਦੀਆਂ ਵੀਡੀਓਜ਼ ਪੂਰੇ ਦੇਸ਼ ਭਰ ਦੇ ਵਿੱਚ ਉਸ ਨੂੰ ਚਾਹੁਣ ਵਾਲੇ ਲੋਕਾਂ ਨੇ ਚੌਰਾਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਤੇ ਜਨਤਕ ਥਾਵਾਂ ਦੇ ਉੱਤੇ ਵੱਡੀਆਂ ਐਲ ਸੀ ਡੀ ਤੇ ਐਲ ਈ ਡੀ ਲਾ ਕੇ ਲੋਕਾਂ ਨੂੰ ਦਿਖਾਈਆਂ ਵੀ ਸੀ, ਤਾਂ ਜੋ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਧਰੁਵ ਰਾਠੀ ਲਗਾਤਾਰ ਕੇਂਦਰ ਸਰਕਾਰ ਤੇ ਇਹ ਦੋਸ਼ ਲਾਉਂਦਾ ਸੀ ਕਿ ਸਰਕਾਰ ਸੰਵਿਧਾਨ ਨੂੰ ਬਦਲਣਾ ਚਾਹੁੰਦੀ ਹੈ ਤੇ ਸਰਕਾਰ ਡੈਮੋਕ੍ਰੇਸੀ ਨੂੰ ਖਤਮ ਕਰਕੇ ਡਿਕਟੇਟਰਸ਼ਿਪ ਲਿਆਉਣਾ ਚਾਹੁੰਦੀ ਹੈ, ਪਰ ਕੇਂਦਰ ਸਰਕਾਰ ਦੇ ਉੱਤੇ ਇਸ ਤਰੀਕੇ ਦੇ ਸਵਾਲ ਉੱਠਦੇ ਵੇਖ ਕੇ ਕੇਂਦਰ ਸਰਕਾਰ ਦੇ ਜਿਹੜੇ ਹਮਾਇਤੀ ਲੋਕ ਸੀ, ਉਹਨਾਂ ਨੇ ਧਰੁਵ ਰਾਠੀ ਨੂੰ ਐਂਟੀ ਨੈਸ਼ਨਲ ਦਾ ਖਿਤਾਬ ਤੱਕ ਦੇ ਦਿੱਤਾ ਸੀ, ਜਿਸ ਦੇ ਕਰਕੇ ਲਗਾਤਾਰ ਧਰੁਵ ਰਾਠੀ ਆਪਣੀਆਂ ਵੀਡੀਓਜ਼ ਦੇ ਚੱਲਦੇ ਵਿਵਾਦਾਂ ਦੇ ਵਿੱਚ ਫਸੇ ਰਹਿੰਦੇ ਆ, ਚਰਚਾਵਾਂ 'ਚ ਬਣੇ ਰਹਿੰਦੇ ਆ, ਪਰ ਅਜੇ ਤੱਕ ਉਹਨਾਂ ਦੇ ਖਿਲਾਫ ਕੋਈ ਐਸੀ ਢੁਕਵੀਂ ਕਾਰਵਾਈ ਨਹੀਂ ਹੋਈ ਹੈ, ਕਿਉਂਕਿ ਕਿਹਾ ਜਾਂਦਾ ਹੈ ਕਿ ਉਹਨਾਂ ਦੀਆਂ ਜਿਹੜੀਆਂ ਵੀਡੀਓਜ਼ ਨੇ ਉਹਨਾਂ ਦੇ ਉੱਤੇ ਫੈਕਟ ਨੇ ਜਿਹੜੇ ਉਹ ਖਾਸ ਤੌਰ ਦੇ ਉੱਤੇ ਇਲੈਬੋਰੇਟ ਕੀਤੇ ਹੁੰਦੇ ਨੇ, ਹਮੇਸ਼ਾ ਫੈਕਚੁਅਲ ਗੱਲਾਂ ਧਰੁਵ ਰਾਠੀ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ। ਹੁਣ ਜੇਕਰ ਇਸ ਖਬਰ ਦੇ ਉੱਤੇ ਆਈਏ ਤਾਂ ਮਹਾਰਾਸ਼ਟਰ ਸਾਈਬਰ ਵਿਭਾਗ ਦੇ ਅਨੁਸਾਰ ਧਰੁਵ ਰਾਠੀ ਹੈਂਡਲ ਵਾਲੇ ਇੱਕ ਖਾਤੇ ਨੇ ਸੋਸ਼ਲ ਮੀਡੀਆ ਪਲੇਟਫਾਰਮ ਐਕਸ, ਜਿਹਨੂੰ ਪਹਿਲਾਂ ਟਵਿੱਟਰ ਕੀਤਾ ਕਿਹਾ ਜਾਂਦਾ ਸੀ, ਉਸ ਦੇ ਉੱਤੇ ਦਾਅਵਾ ਕੀਤਾ ਸੀ ਕਿ ਓਮ ਬਿਰਲਾ ਦੀ ਧੀ ਨੇ ਬਿਨਾਂ ਪ੍ਰੀਖਿਆ ਦਿੱਤੇ ਯੂਨੀਅਨ ਪਬਲਿਕ ਸਰਵਿਸ ਕਮਿਸ਼ਨ ਭਾਵ ਕਿ ਯੂਪੀਐਸਸੀ ਦੀ ਪ੍ਰੀਖਿਆ ਪਾਸ ਕਰ ਲਈ ਹੈ। ਖਾਤੇ ਦੇ ਐਕਸ ਬਾਇਓ ਵਿੱਚ ਲਿਖਿਆ ਹੋਇਆ ਹੈ ਕਿ ਇਹ ਇੱਕ ਪ੍ਰਸ਼ੰਸਕ ਤੇ ਪੈਰੋਡੀ ਖਾਤਾ ਹੈ ਤੇ ਧਰੁਵ ਰਾਠੀ ਦੇ ਮੂਲ ਖਾਤੇ ਦੇ ਨਾਲ ਇਸ ਦਾ ਕੋਈ ਵੀ ਸਬੰਧ ਨਹੀਂ ਹੈ, ਕਿਸੇ ਦੀ ਨਕਲ ਨਹੀਂ ਕੀਤੀ ਜਾ ਰਹੀ, ਇਹ ਖਾਤਾ ਇੱਕ ਪੈਰੋਡੀ ਅਕਾਊਂਟ ਹੈ। ਇੱਕ ਨਿੱਜੀ ਚੈਨਲ ਦੀ ਰਿਪੋਰਟ ਦੇ ਅਨੁਸਾਰ ਜਦੋਂ ਪੁੱਛਿਆ ਗਿਆ ਉਸ ਵਿਭਾਗ ਦੇ ਅਫਸਰਾਂ ਨੂੰ ਜਿਹੜੇ ਜਾਂਚ ਕਰ ਰਹੇ ਆ ਕਿ ਕਥਿਤ ਫਰਜ਼ੀ ਸੰਦੇਸ਼ ਰਾਠੀ ਦੇ ਖਾਤੇ ਤੋਂ ਨਹੀਂ ਬਲਕਿ ਪੈਰੋਡੀ ਖਾਤੇ ਦੇ ਦੁਆਰਾ ਪੋਸਟ ਕੀਤਾ ਗਿਆ, ਤਾਂ ਫਿਰ ਉਸ ਦੇ ਅਧਿਕਾਰੀਆਂ ਨੇ ਜਵਾਬ ਦਿੱਤਾ ਹੈ ਕਿ ਅਸੀਂ ਮਾਮਲੇ ਦੀ ਜਾਂਚ ਕਰ ਰਹੇ ਹਾਂ।
ਇਸ ਦੇ ਨਾਲ ਹੀ ਜਾਣਕਾਰੀ ਦੇ ਦਈਏ, ਕੁਝ ਦਿਨ ਪਹਿਲਾਂ ਇੱਕ ਨਾਮੀ ਅਖਬਾਰ ਦੀ ਫਰੰਟ ਲਾਈਨ ਪੇਜ ਦੇ ਉੱਤੇ ਇੱਕ ਖਬਰ ਛਪਦੀ ਹੈ ਕਿ ਧਰੁਵ ਰਾਠੀ ਨੂੰ ਸੰਮਣ ਭੇਜੇ ਗਏ ਆ, ਉਸ ਦੇ ਉੱਤੇ ਕਾਰਵਾਈ ਹੋਈ ਹੈ। ਤਾਂ ਉਸ ਧਰੁਵ ਰਾਠੀ ਵਾਲੀ ਖਬਰ ਦੇ ਉੱਤੇ ਖੁਦ ਧਰੁਵ ਰਾਠੀ ਨੇ ਰਿਐਕਟ ਕੀਤਾ ਸੀ ਤੇ ਉਸਨੇ ਅਖਬਾਰ ਨੂੰ ਕ੍ਰਿਟਿਸਾਈਜ਼ ਕੀਤਾ ਸੀ ਕਿ ਘੱਟੋ ਘੱਟ ਖਬਰ ਪਾਉਣ ਤੋਂ ਪਹਿਲਾਂ ਇਹ ਤਾਂ ਵੇਖ ਲਿਆ ਕਰੋ ਕਿ ਉਹ ਕਾਰਵਾਈ ਕਿਸ ਦੇ ਖਿਲਾਫ ਕੀਤੀ ਗਈ ਹੈ। ਧਰੁਵ ਰਾਠੀ ਨੇ ਉੱਥੇ ਸਪਸ਼ਟ ਕੀਤਾ ਸੀ ਕਿ ਇਹ ਅਕਾਊਂਟ ਉਸ ਦਾ ਨਹੀਂ, ਬਲਕਿ ਉਸ ਦਾ ਨਾਂ ਦੇ ਉੱਤੇ ਇੱਕ ਫੈਨ ਪੇਜ ਬਣਿਆ ਹੋਇਆ, ਉਸ ਦੇ ਵੱਲੋਂ ਪੋਸਟ ਕੀਤੀ ਗਈ ਸੀ ਜਿਸ ਦੇ ਉੱਤੇ ਕਾਰਵਾਈ ਹੋਈ ਹੈ। ਤਾਂ ਉਸ ਤੋਂ ਮਗਰੋਂ ਅਖਬਾਰ ਦੀ ਵੀ ਰੱਜ ਕੇ ਜਿਹੜੀ ਧਰੁਵ ਰਾਠੀ ਦੇ ਪ੍ਰਸ਼ੰਸਕਾਂ ਦੇ ਵੱਲੋਂ ਆਲੋਚਨਾ ਕੀਤੀ ਗਈ ਸੀ। ਪਰ ਹੁਣ ਜਾਣਕਾਰੀ ਦੇ ਦਈਏ ਕਿ ਉਸ ਪੋਸਟ ਨੂੰ ਲੈ ਕੇ ਜਿਹੜੀ ਓਮ ਬਿਰਲਾ ਦੀ ਧੀ ਦੇ ਬਾਰੇ ਪਾਈ ਗਈ ਸੀ, ਉਸ ਪੋਸਟ ਨੂੰ ਲੈ ਕੇ ਮਹਾਰਾਸ਼ਟਰ ਸਾਈਬਰ ਵਿਭਾਗ ਦੇ ਵੱਲੋਂ ਕਾਰਵਾਈ ਵਿੱਢ ਦਿੱਤੀ ਗਈ ਹੈ ਤੇ ਜਲਦੀ ਤੋਂ ਜਲਦੀ ਇਸ ਕੇਸ ਨੂੰ ਨਿਪਟਾਉਣ ਦੀ ਕੋਸ਼ਿਸ਼ ਕੀਤੀ ਜਾਏਗੀ, ਕਿਉਂਕਿ ਲੋਕ ਸਭਾ ਸਪੀਕਰ ਦੀ ਧੀ ਦੇ ਬਾਰੇ ਵਿਵਾਦਿਤ ਟਿੱਪਣੀ ਕੀਤੀ ਗਈ ਸੀ ਤੇ ਦੂਜੇ ਪਾਸੇ ਧਰੁਵ ਰਾਠੀ ਦਾ ਇਸ ਦੇ ਨਾਲ ਕੋਈ ਵੀ ਸੰਬੰਧ ਨਹੀਂ ਹੈ। ਇਹ ਚੀਜ਼ ਵੀ ਫਿਲਹਾਲ ਦੇ ਲਈ ਤੇ ਸਾਹਮਣੇ ਆ ਚੁੱਕੀ ਹੈ, ਪਰ ਜਾਂਚ ਦੇ ਵਿੱਚ ਪਤਾ ਲੱਗੇਗਾ ਕਿ ਕੀ ਉਹ ਫੈਨ ਪੇਜ ਖੁਦ ਧਰੁਵ ਰਾਠੀ ਦੇ ਵੱਲੋਂ ਚਲਾਇਆ ਜਾਂਦਾ ਜਾਂ ਫਿਰ ਉਸ ਦਾ ਸੱਚਮੁੱਚ ਹੀ ਧਰੁਵ ਰਾਠੀ ਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ।